ਸੰਗਰੂਰ ਦੇ ਦਿੜਬਾ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਦਿੜਬਾ ਦੇ ਪਾਤੜਾਂ ਰੋਡ ਤੇ ਨਾਮ ਚਰਚਾ ਘਰ ਦੇ ਕੋਲ ਇੱਕ ਕਾਰ ਦਾ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਦੌਰਾਨ ਕਾਰ ਵਿੱਚ ਸਵਾਰ ਦੋ ਮਹਿਲਾਵਾਂ ਸਮੇਤ ਦੋ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ, ਜਿਨ੍ਹਾਂ ਦੀਆਂ ਕਿ ਲੱਤਾਂ ਬਾਹਾਂ ਟੁੱਟ ਗਈਆਂ। ਦੱਸਿਆ ਜਾ ਰਿਹਾ ਕਿ ਇਹ ਕਾਰ ਦਾ ਐਕਸੀਡੈਂਟ ਡਿਵਾਈਡਰ ਨਾਲ ਟਕਰਾਉਣ ਕਰਕੇ ਵਾਪਰਿਆ। ਉੱਥੇ ਸਥਾਨਕ ਲੋਕਾਂ ਨੇ ਇਹਨਾਂ ਨੂੰ ਹਸਪਤਾਲ ਭਰਤੀ ਕਰਵਾਇਆ ਤੇ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਐਕਸੀਡੈਂਟ ਇੰਜ ਜਾਪ ਰਿਹਾ ਹੋਵੇ ਜਿਵੇਂ ਕਿ ਕੋਈ ਨੀਂਦ ਕਰਕੇ ਜਿਹੜੀ ਇਹ ਗੱਡੀ ਅਚਾਨਕ ਟਕਰਾ ਗਈ ਹੈ ਤੇ ਉੱਥੇ ਹੀ ਗੱਡੀ ਦੇ ਪੂਰੇ ਤਰੀਕੇ ਨਾਲ ਪਰਖੱਚੇ ਉੱਡ ਗਏ।
ਬਚਾਓ ਤਾਂ ਇਹ ਸਾਰਾ ਰਹਿ ਗਿਆ, ਸਿਰਫ ਹੱਥ ਵਗੈਰਾ ਜਾਂ ਕੋਈ ਲੱਤ ਵਗੈਰਾ ਟੁੱਟੀਆਂ ਨੇ, ਬਾਕੀ ਵੀ ਜਾਨੀ ਮਾਲ ਦਾ ਨੁਕਸਾਨ ਜਾਂ ਇੰਨਾ ਨਹੀਂ ਹੈਗਾ। ਬਾਕੀ ਇਹ ਐਕਸੀਡੈਂਟ ਬਹੁਤ ਭੈੜਾ ਹੋਇਆ। ਜਦੋਂ ਇਹ ਆ ਰਹੇ ਸੀ ਨਾ, ਆਪਦੇ ਆਪ ਹੀ ਪਤਾ ਨੀ ਕਿਵੇਂ ਜਿਵੇਂ ਕੋਈ ਨੀਂਦ ਆਈ ਹੁੰਦੀ ਹੈ ਜਾਂ ਕੋਈ ਚੌਂਦੀ ਲੱਗੀ ਹੁੰਦੀ ਹੁੰਦੀ ਹੈ, ਉਹ ਚੀਜ਼ ਹੋਈ ਹੈ ਜੀ।
ਕਿਹੜੀ ਗੱਡੀ ਸੀਗੀ ਜੀ?
ਇਹ ਗੱਡੀ ਹੈਗੀ ਆ ਦੇਖੋ ਜੀ, ਇਹ ਸਤੱਤਰ ਸਤਾਹਠ ਜੀ, ਅਲਟੋ ਜੀ।
ਅੱਛਾ, ਇਹ ਕਿੰਨੇ ਬੰਦੇ ਵਿਅਕਤੀ ਸੀਗੇ ਜਿਹਨਾਂ
ਹਾਂਜੀ। ਇਹ ਚਾਰ ਸੀਗੇ ਜੀ, ਦੋ ਲੇਡੀਜ਼ ਤੇ ਦੋ ਬੰਦੇ ਜੀ।
ਕਿੱਥੋਂ ਆ ਰਹੇ ਸੀਗੇ ਜੀ ਇਹ? ਕਿੱਥੋਂ?
ਇਹ ਮਲੇਰਕੋਟਲੇ ਤੋਂ ਆ ਰਹੇ ਸੀਗੇ, ਪਿੰਡ ਇਹਨਾਂ ਦਾ ਸਰਸੇ ਕੋਲ ਹੈ, ਪਾਤੜਾਂ ਰਿਸ਼ਤੇਦਾਰੀ ਇਹਨਾਂ ਦੀ, ਉੱਧਰ ਜਾ ਰਹੇ ਸੀਗੇ।
ਕੋਈ ਇਹਦਾ ਪ- ਕਾਰਨ ਦਾ ਪਤਾ ਲੱਗਿਆ ਜੀ, ਕੋਈ ਕਾਰਨ?
ਨਹੀਂ, ਕਾਰਨ ਕੋਈ ਨਹੀਂ, ਇਹ ਤਾਂ ਜਿਵੇਂ ਚੌਂਦੀ ਲੱਗੀ ਹੈ ਕੋਈ, ਜਿਵੇਂ ਸਟੀਅਰਿੰਗ ਮੁੜ ਗਿਆ ਹੁੰਦਾ ਆਪਦੇ ਆਪ, ਉਹ ਚੀਜ਼ ਹੋਈ ਹੈ ਜੀ।
ਕਿੰਨਾ ਕੁ ਖਤਰਨਾਕ ਐਕਸੀਡੈਂਟ ਹੈ?
ਐਕਸੀਡੈਂਟ ਬਹੁਤ ਖਤਰਨਾਕ ਜੀ।
ਜਾਨੀ ਜਾਨੀ ਨੁਕਸਾਨ ਬਚ ਗਿਆ ਜੀ?
ਹਾਂ, ਉਹ ਬਚ ਗਿਆ, ਬਾਕੀ ਸੱਟਾਂ ਬਹੁਤ ਜ਼ਿਆਦਾ ਨੇ ਜੀ।
ਲੋਕਾਂ ਨੇ ਕਿੰਨੀ ਕੁ ਮਦਦ ਬਹੁਤ ਹੋਈ?
ਸਾਰੇ ਲੋਕਾਂ ਨੇ ਮਦਦ ਕੀਤੀ ਹੈ ਜੀ ਆਪਣੀ ਦਿਲੋਂ। ਉਹ ਹੁਣ ਗੱਡੀਆਂ ਪਾ ਕੇ ਭੇਜੇ ਨੇ ਜੀ, ਸਭ ਨੇ ਦਿਲੋਂ ਮਦਦ ਕੀਤੀ ਹੈ ਜੀ।
ਕੋਈ ਪ੍ਰਸ਼ਾਸਨ ਕੋਈ ਪਹੁੰਚਿਆ, ਕੋਈ ਦੇਖ ਰੇਖ ਵਾਸਤੇ?
ਨਾ, ਹਜੇ ਪ੍ਰਸ਼ਾਸਨ ਕੋਈ ਨਹੀਂ ਪਹੁੰਚਿਆ ਜੀ।
ਫਿਰ ਹੁਣ ਹਸਪਤਾਲ ਭੇਜੇ ਗਏ ਨੇ ਜੀ?
ਇਕੱਲੇ ਹਸਪਤਾਲ ਸੰਗਰੂਰ ਕਿਹੜਾ ਦਾ ਬਾਬਾ ਬਿਆਸ ਨੇ ਭੇਜੇ ਉਰੇ ਜੀ, ਉਸ ਤੋਂ ਬਾਅਦ ਦੇਖੋ ਕਿੱਥੋਂ ਲੈ ਕੇ ਜਾਂਦੇ ਜੀ।
ਦੱਸਿਆ ਜਾ ਰਿਹਾ ਕਿ ਕਾਰ ਸੰਗਰੂਰ ਸਾਈਡ ਤੋਂ ਪਾਤੜਾਂ ਨੂੰ ਜਾ ਰਹੀ ਸੀ ਤੇ ਦਿੜਬਾ ਦੇ ਕੋਲ ਆ ਕੇ ਅਚਾਨਕ ਡਿਵਾਈਡਰ ਦੇ ਵਿੱਚ ਲੱਗੀ, ਜਿਸ ਕਰਕੇ ਵੱਡਾ ਹਾਦਸਾ ਵਾਪਰਿਆ। ਉੱਥੇ ਦੱਸਿਆ ਜਾ ਰਿਹਾ ਕਿ ਦਿੜਬਾ ਪੁਲਿਸ ਨੇ ਕਾਰ ਨੂੰ ਹਵਾਲੇ ਦੇ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਜ਼ਖਮੀਆਂ ਦਾ ਇਲਾਜ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।